ਵਾਹਿਗੁਰੂ ਜੀ ਕੀ ਫਤਿਹ। ਸੰਤਗੀਰੀ ਦਾ ਪੱਕਾ ਲਸੰਸ, ਭਾਗ ਦੂਜਾ। ਇਹਨਾਂ ਸਾਧਾਂ ਸੰਤਾਂ ਨੇ ਆਮ ਇਨਸਾਨ ਨੂੰ ਨਿਪੁੰਸਕ, ਡਰਪੋਕ, ਕਮਜ਼ੋਰ, ਬੇਅਕਲ ਤੇ ਬੇਅਣਖ, ਬੇਗੈਰਤ, ਸਭ ਕੁਝ ਕਮਜ਼ੋਰੀਆਂ ਨਾਲ ਭਰਪੂਰ ਕਰਕੇ ਰੱਖ ਦਿੱਤਾ ਹੈ। ਤੇ ਆਓ ਆਪਾਂ ਅੱਗੇ ਹੋਰ ਧਿਆਨ ਮਾਰੀਏ ਕਿ ਜਿਹੜੇ ਇਹ ਸਾਧ ਸੰਤ ਔਰਤਾਂ ਨੂੰ ਬੁਰੀਆਂ ਕਹਿੰਦੇ ਨੇ, ਇੱਕ ਤਾਂ ਵਿਗਿਆਨਕ ਆਧਾਰ ਤਾਂ ਇਹੀ ਹੈ ਕਿ ਹਰੇਕ ਜੀਵ ਦੇ ਵਿੱਚ, ਭਾਵੇਂ ਉਹ ਬਨਸਪਤੀ ਵੀ ਹੈ, ਮੈਂ ਇੱਥੋਂ ਤੱਕ ਬਹੁਤ ਕੁਝ ਪੜ੍ਹ ਚੁੱਕਿਆ ਕਿ ਸਾਰੀ ਬਨਸਪਤੀ ਦੇ ਵਿੱਚ ਵੀ ਨਰ ਮਾਦਾ ਹੁੰਦੇ ਹੈ, ਤੇ ਇਸੇ ਤਰ੍ਹਾਂ ਤੁਰਦੇ ਫਿਰਦੇ ਜੀਵ ਜੰਤੂਆਂ ਦੇ ਵਿੱਚ ਤਾਂ ਹੋਣੇ ਸੁਭਾਵਿਕ ਹੈ, ਤੇ ਔਰਤ ਪੁਰਖ ਇਨਸਾਨਾਂ ਦੇ ਵਿੱਚ ਬਰਾਬਰ ਦੇ ਇਨਸਾਨ ਨੇ, ਦੋਵਾਂ ਦੇ ਸੁਮੇਲ ਤੋਂ ਬਿਨਾਂ ਇਹ ਬੱਚੇ ਦਾ ਪੈਦਾ ਹੋਣਾ ਸੰਭਵ ਨਹੀਂ ਹੈ। ਕੁਦਰਤ ਦਾ ਬਣਾਇਆ ਇਹ ਅਟੱਲ ਨਿਯਮ ਹੈ। ਤੇ ਗੁਰਬਾਣੀ ਦੇ ਜੋ ਵਿਗਿਆਨਕ ਆਧਾਰ ਤੇ ਇੰਨੇ ਵਧੀਆ ਉਪਦੇਸ਼ ਨੇ, ਇਹਨਾਂ ਨੂੰ ਛੱਡ ਕੇ ਇਹ ਲੋਕ ਆਪ ਤਾਂ ਅੰਧ ਵਿਸ਼ਵਾਸੀ ਹੈ ਕਿ ਨਹੀਂ ਹੈ ਪਤਾ ਨਹੀਂ, ਪਰ ਇਹ ਸਾਨੂੰ ਜ਼ਰੂਰ ਅੰਧ ਵਿਸ਼ਵਾਸੀ ਤੇ ਮੂਰਖ ਬਣਾ ਰਹੇ ਨੇ। ਗੁਰਬਾਣੀ ਤੇ ਕਹਿ ਰਹੀ ਹੈ, ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੂਝੋ ਬ੍ਰਹਮ ਗਿਆਨੀ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਹੇ ਭਾਈ, ਮਰਦ ਵਿੱਚ ਔਰਤ ਸਮਾਈ ਹੋਈ ਹੈ। ਵਿਚਾਰ ਕਰਕੇ ਵੇਖੋ, ਲੜਕੀ ਦਾ ਜਨਮ ਵੀ ਮਰਦ ਦੇ ਵੀਰਜ ਤੋਂ ਹੁੰਦਾ ਹੈ ਤੇ ਲੜਕੇ ਦਾ ਵੀ। ਅੱਗੇ ਮਾਂ ਦੇ ਪੇਟ ਵਿੱਚ ਜਾ ਕੇ ਲੜਕਾ ਵੀ ਮਾਂ ਦੇ ਖੂਨ ਨਾਲ ਪਲਦਾ ਹੈ ਤੇ ਲੜਕੀ ਵੀ ਉਸੇ ਤਰ੍ਹਾਂ ਪਲਦੀ ਹੈ। ਔਰਤ ਦਾ ਜੀਵਨ ਪੁਰਸ਼ ਤੋਂ ਬਿਨਾਂ ਅਧੂਰਾ ਹੈ ਤੇ ਪੁਰਸ਼ ਦੀ ਜ਼ਿੰਦਗੀ ਔਰਤ ਤੋਂ ਬਗੈਰ ਅਧੂਰੀ ਹੈ। ਪਰ ਇਹਨਾਂ ਝੂਠੇ ਬ੍ਰਹਮ ਗਿਆਨੀਆਂ ਨੂੰ ਅਜਿਹੀਆਂ ਉੱਤਮ ਵਿਚਾਰਾਂ ਦੀ ਸਮਝ ਹੀ ਨਹੀਂ ਆਈ। ਗੁਰੂ ਦੇ ਅਨਮੋਲ ਗਿਆਨ ਗੁਰਬਾਣੀ ਨੂੰ ਇਹ ਸਮਝ ਨਹੀਂ ਸਕੇ। ਇਹ ਤਾਂ ਉੱਚੀ ਸੁਰਤ ਹੋ ਜਾਵੇ ਤਦੋਂ ਇਹਨਾਂ ਗਹਿਰਾਈਆਂ ਦੀ ਫਿਰ ਸਮਝ ਪੈਂਦੀ ਹੈ। ਤੇ ਗੁਰਬਾਣੀ ਤੇ ਹੋਰ ਕਹਿੰਦੀ ਹੈ, ਕੌਣ ਕੋ ਪੁਰਖ ਕੌਣ ਕੀ ਨਾਰੀ, ਇਆ ਤਤ ਲੇਹ ਸਰੀਰ ਵਿਚਾਰੀ। ਹੇ ਭਾਈ, ਪੁਰਖ ਕੌਣ ਹੈ, ਔਰਤ ਕੌਣ ਹੈ, ਸਿਆਣਪ ਨਾਲ ਵਿਚਾਰ ਕਰੋ। ਉਹਨਾਂ ਹੀ ਪੰਜਾਂ ਤੱਤਾਂ ਤੋਂ ਆਦਮੀ ਬਣਿਆ ਹੈ, ਉਹਨਾਂ ਤੋਂ ਹੀ ਔਰਤ ਬਣੀ ਹੈ। ਨਸਲ ਚਲਦੀ ਰੱਖਣ ਵਾਸਤੇ ਨਿਰੰਕਾਰ ਨੇ ਸਰੀਰਕ ਬਣਤਰ ਵਿੱਚ ਥੋੜ੍ਹਾ ਜਿਹਾ ਫਰਕ ਪਾਇਆ ਹੈ, ਉਂਝ ਔਰਤ ਮਰਦ ਬਰਾਬਰ ਹਨ। ਏਤੇ ਔਰਤ ਮਰਦਾਂ ਸਾਜੇ, ਇਹ ਸਭ ਰੂਪ ਤੁਮਾਰੇ, ਕਬੀਰ ਪੂੰਗਰਾ ਰਾਮ ਅੱਲਾ ਕਾ, ਸਭ ਗੁਰ ਪੀਰ ਹਮਾਰੇ। ਹੁਣ ਗੁਰਬਾਣੀ 'ਚ ਇੰਨਾ ਵਧੀਆ ਇਹ ਉਪਦੇਸ਼ ਹੈ, ਏਤੇ ਔਰਤ ਮਰਦਾਂ ਸਾਜੇ, ਇਹ ਸਭ ਰੂਪ ਤੁਮਾਰੇ। ਹੇ ਪ੍ਰਭੂ ਪਰਮਾਤਮਾ, ਚਾਹੇ ਔਰਤ ਹੈ ਚਾਹੇ ਪੁਰਖ ਹੈ, ਇਹ ਸਾਰੇ ਹੀ ਤੇਰਾ ਰੂਪ ਨੇ। ਕਬੀਰ ਪੂੰਗਰਾ ਰਾਮ ਅੱਲਾ ਕਾ, ਸਭ ਗੁਰ ਪੀਰ ਹਮਾਰੇ। ਕਰਤਾਰ ਨੇ ਬੇਅੰਤ ਔਰਤਾਂ ਤੇ ਮਰਦ ਪੈਦਾ ਕੀਤੇ ਹਨ। ਸਾਰਿਆਂ ਦੇ ਪਿਤਾ ਖੁਦ ਪਰਮੇਸ਼ਰ ਹੈ, ਸਾਰੇ ਉਸ ਦੇ ਧੀਆਂ ਪੁੱਤਰ ਹਨ, ਨਿਰੰਕਾਰ ਦੀ ਅੰਸ਼ ਬੰਸ਼ ਹਨ, ਸਭ ਇੱਕੋ ਜਿਹੇ ਹਨ। ਕਬੀਰ ਵੀ ਉਸੇ ਦਾ ਪੁੱਤਰ ਹੈ। ਕਬੀਰ ਸਭ ਨੇਕ ਇਨਸਾਨਾਂ ਦਾ ਸਤਿਕਾਰ ਕਰਦਾ ਹੈ।
ਮਨਮੁਖ ਲਹਿਰ ਘਰ ਤਜ ਬਿਗੂਚੈ, ਅਵਰਾਂ ਕੇ ਘਰ ਹੇਰੈ। ਗ੍ਰਹਿ ਧਰਮ ਗਵਾਏ, ਸਤਿਗੁਰ ਨਾ ਭੇਟੈ, ਦੁਰਮਤ ਘੁੰਮਣ ਘੇਰੈ। ਹੇ ਭਾਈ, ਆਪਣੀ ਛੋਟੀ ਮੱਤ ਅਨੁਸਾਰ ਚੱਲਣ ਵਾਲਾ ਮਨੁੱਖ ਕਿਸੇ ਅੰਨ੍ਹੇ ਜੋਸ਼ ਵਿੱਚ ਘਰ ਤਿਆਗ ਕੇ ਸਾਧ ਬਣ ਜਾਂਦਾ ਹੈ, ਪਰ ਥੋੜ੍ਹੇ ਹੀ ਸਮੇਂ ਬਾਅਦ ਉਹ ਪਛਤਾਉਂਦਾ ਹੈ। ਸ਼ਰਮ ਦਾ ਮਾਰਾ ਆਪਣੇ ਘਰ ਤਾਂ ਨਹੀਂ ਜਾਂਦਾ, ਪਰ ਹੋਰਨਾਂ ਦੇ ਘਰਾਂ ਵਿੱਚੋਂ ਭੀਖ ਮੰਗ ਕੇ ਪੇਟ ਪੂਰਤੀ ਕਰਦਾ ਹੈ। ਗ੍ਰਹਿਸਤ ਧਰਮ ਦੀਆਂ ਜ਼ਿੰਮੇਵਾਰੀਆਂ ਨਿਭਾਉਣ ਤੋਂ ਡਰ ਗਿਆ, ਕਿਉਂਕਿ ਉਸ ਮਨਮੁਖ ਨੇ ਗੁਰੂ ਦੀ ਉੱਤਮ ਮੱਤ ਨਹੀਂ ਲਈ ਜਾਂ ਉਹਨੂੰ ਗੁਰੂ ਹੀ ਗਲਤ ਮਿਲ ਗਿਆ। ਇਸੇ ਲਈ ਜ਼ਿੰਦਗੀ ਵਿਅਰਥ ਗਵਾ ਲੈਂਦਾ ਹੈ। ਦੂਜੇ ਬੰਨੇ ਉਸ ਦਾ ਪਰਿਵਾਰ ਵੀ ਰੁਲ ਜਾਂਦਾ ਹੈ। ਗੋਰਖ ਜਤੀ ਸਦਾਇਂਦਾ ਤਿਸ ਗੁਰ ਘਰ ਬਾਰੀ, ਗੁਰਸਿੱਖ ਜਤੀ ਸਲਾਹੀਅਨ ਜਿਨ ਹਉਮੈ ਮਾਰੀ। ਭਾਈ ਗੁਰਦਾਸ ਜੀ। ਗੋਰਖ ਜਤੀ ਅਖਵਾਉਂਦਾ ਸੀ, ਪਰ ਉਹਨੂੰ ਚੇਤਾ ਨਹੀਂ ਆਇਆ ਕਿ ਉਹਦਾ ਗੁਰੂ ਤਾਂ ਘਰਬਾਰੀ ਸੀ, ਭਾਵ ਕਿ ਉਹਨੇ ਵਿਆਹ ਕਰਾਇਆ ਸੀ, ਤੇ ਗੋਰਖ ਨੂੰ ਚੇਤਾ ਨਹੀਂ ਆਇਆ ਕਿ ਉਹਦਾ ਬਾਪ ਵੀ ਗ੍ਰਹਿਸਤੀ ਸੀ, ਉਹਨੇ ਵੀ ਵਿਆਹ ਕਰਾਇਆ ਸੀ, ਪਰ ਆਪ ਉਹ ਭੱਜ ਗਿਆ ਕਿ ਮੈਂ ਵਿਆਹ ਨਹੀਂ ਕਰਾਉਣਾ। ਤੋ ਇਸ ਤਰ੍ਹਾਂ ਗੁਰਸਿੱਖ ਜਤੀ ਸਲਾਹੀਅਨ ਜਿਨ ਹਉਮੈ ਮਾਰੀ, ਜਿਨ੍ਹਾਂ ਨੇ ਹਉਮੈ ਆਦਿਕ ਮਾਰ ਲਈ, ਅਸਲੀ ਗੁਰਸਿੱਖ ਉਹ ਜਤੀ ਸਤੀ ਨੇ। ਹੇ ਭਾਈ, ਆਖਿਆ ਜਾਂਦਾ ਹੈ ਕਿ ਗੋਰਖਨਾਥ ਜੋਗੀ ਨੇ ਵਿਆਹ ਨਹੀਂ ਕਰਾਇਆ। ਇਹ ਕਿਹੜੀ ਵਡਿਆਈ ਦੀ ਗੱਲ ਹੋਈ? ਗੋਰਖ ਦੇ ਪਿਤਾ ਨੇ ਵਿਆਹ ਕਰਾਇਆ ਸੀ ਤਾਂ ਗੋਰਖ ਦਾ ਜਨਮ ਹੋਇਆ ਸੀ। ਜੇ ਪਿਤਾ ਵਿਆਹ ਨਾ ਕਰਾਉਂਦਾ ਤਾਂ ਗੋਰਖ ਦਾ ਜਨਮ ਕਿੱਥੋਂ ਹੋਣਾ ਸੀ? ਗੋਰਖਨਾਥ ਦਾ ਗੁਰੂ ਵੀ ਵਿਆਹਿਆ ਹੋਇਆ ਸੀ। ਗੁਰੂ ਦੇ ਸਿੱਖ ਤਾਂ ਵਿਆਹ ਕਰਾਉਂਦੇ ਹਨ, ਪਰਿਵਾਰ ਦੀਆਂ, ਸਮਾਜ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹਨ, ਹਉਮੈ ਹੰਕਾਰ ਤੋਂ ਮੁਕਤ ਹੋ ਜਾਂਦੇ ਹਨ, ਪਤੀ ਪਤਨੀ ਸੰਜਮ ਵਾਲਾ ਉੱਤਮ ਜੀਵਨ ਬਤੀਤ ਕਰਦੇ ਨੇ। ਭਾਈ ਗੁਰਦਾਸ ਜੀ ਅੱਗੇ ਕਹਿੰਦੇ ਨੇ, ਹਉ ਤਿਸ ਘੋਲ ਘੁਮਾਇਆ ਗੁਰਮਤਿ ਹਿਰਦੈ ਗਰੀਬੀ ਆਵੈ। ਹਉ ਤਿਸ ਘੋਲ ਘੁਮਾਇਆ ਪਰ ਨਾਰੀ ਦੈ ਨੇੜ ਨ ਜਾਵੈ। ਹਉ ਤਿਸ ਘੋਲ ਘੁਮਾਇਆ ਪਰ ਦਰਬੈ ਨੋ ਹੱਥ ਨ ਲਾਵੈ। ਹਉ ਤਿਸ ਘੋਲ ਘੁਮਾਇਆ ਪਰ ਨਿੰਦਾ ਸੁਣ ਆਖ ਹਟਾਵੈ। ਹਉ ਤਿਸ ਘੋਲ ਘੁਮਾਇਆ ਸਤਿਗੁਰ ਦਾ ਉਪਦੇਸ਼ ਕਮਾਵੈ। ਹਉ ਤਿਸ ਘੋਲ ਘੁਮਾਇਆ ਥੋੜਾ ਸਮੈ ਥੋੜਾ ਹੀ ਖਾਵੈ, ਗੁਰਸਿੱਖ ਸੋਈ ਸਹਿਜ ਸਮਾਵੈ। ਹੇ ਭਾਈ, ਬਲਿਹਾਰ ਜਾਵਾਂ ਉਹਨਾਂ ਗੁਰਸਿੱਖਾਂ ਤੋਂ ਜਿਨ੍ਹਾਂ ਨੇ ਗੁਰੂ ਦੇ ਹੁਕਮ ਨੂੰ ਮੰਨ ਕੇ ਦਿਮਾਗ ਵਿੱਚ ਉਤਾਰ ਲਿਆ ਹੈ ਤੇ ਸਦਾ ਨਿਮਰਤਾ ਵਿੱਚ ਰਹਿੰਦੇ ਹਨ। ਬਲਿਹਾਰ ਜਾਵਾਂ ਉਹਨਾਂ ਭਲੇ ਗੁਰਸਿੱਖਾਂ ਤੋਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵਿੱਚ ਕਾਮ ਵਾਸ਼ਨਾ ਭਾਰੂ ਨਹੀਂ ਹੋਣ ਦਿੱਤੀ, ਆਪਣੀ ਪਤਨੀ ਦੇ ਵਫਾਦਾਰ ਰਹੇ, ਪਰਾਈ ਔਰਤ ਦਾ ਸਾਥ ਨਹੀਂ ਮਾਣਿਆ। ਧੰਨਤਾ ਯੋਗ ਹਨ ਉਹ ਗੁਰਸਿੱਖ ਜੋ ਪਰਾਏ ਧਨ ਦੀ ਆਸ ਨਹੀਂ ਰੱਖਦੇ, ਹੱਕ ਸੱਚ ਦੀ ਕਿਰਤ ਕਰਦੇ ਹਨ। ਕੁਰਬਾਨ ਜਾਵਾਂ ਉਹਨਾਂ ਗੁਰਸਿੱਖਾਂ ਤੋਂ ਜੋ ਨਿੰਦਿਆ ਸੁਣ ਕੇ ਵੀ ਸ਼ਾਂਤ ਰਹਿੰਦੇ ਹਨ, ਦੂਜੇ ਦੀ ਨਿੰਦਾ ਨਹੀਂ ਕਰਦੇ, ਖੁਦ ਨੂੰ ਸੁਧਾਰ ਲੈਂਦੇ ਨੇ।
ਬਲਿਹਾਰ ਜਾਵਾਂ ਉਹਨਾਂ ਗੁਰਸਿੱਖਾਂ ਤੋਂ ਜੋ ਸਤਿਗੁਰੂ ਦੇ ਆਖੇ ਨੂੰ ਖਿੜੇ ਮੱਥੇ ਸਵੀਕਾਰ ਕਰਦੇ ਹਨ, ਉਸ ਹੁਕਮ ਅਨੁਸਾਰ ਸਾਰੇ ਕਾਰ ਵਿਹਾਰ ਕਰਦੇ ਹਨ। ਸਦਕੇ ਜਾਵਾਂ ਉਹਨਾਂ ਗੁਰਸਿੱਖਾਂ ਤੋਂ ਜੋ ਆਲਸ ਤਿਆਗ ਕੇ ਉੱਦਮੀ ਬਣਦੇ ਹਨ, ਲੋੜ ਅਨੁਸਾਰ ਖਾਂਦੇ ਹਨ, ਲੋੜ ਮੁਤਾਬਕ ਸੌਂਦੇ ਨੇ। ਅਸਲੀ ਗੁਰਸਿੱਖ ਉਹ ਹੈ ਜੋ ਇਹਨਾਂ ਗੁਣਾਂ ਦਾ ਧਾਰਨੀ ਹੋਵੇ, ਹਉਮੈ ਹੰਕਾਰ ਆਦਿ ਤੋਂ ਬਚ ਜਾਵੇ ਤੇ ਸਹਿਜ ਭਾਵ ਵਿੱਚ ਸਾਰੇ ਕਾਰਜ ਕਰੇ, ਜ਼ਿੰਦਗੀ ਬਤੀਤ ਕਰੇ। ਧਰਤੀ ਤੇ ਜਨਮ ਲੈਣ ਵਾਲੇ ਸਾਰੇ ਜੀਵ ਮਾਤਾ ਪਿਤਾ ਦੇ ਸੰਯੋਗ ਰਾਹੀਂ ਪੈਦਾ ਹੁੰਦੇ ਹਨ। ਵਿਗਿਆਨਕ ਖੋਜਾਂ ਨੇ ਇਹ ਵੀ ਸਿੱਧ ਕਰ ਦਿੱਤਾ ਹੈ ਕਿ ਰੁੱਖ, ਬੇਲ ਬੂਟੇ, ਫਸਲਾਂ, ਫਲ ਇਹਨਾਂ ਸਾਰਿਆਂ ਵਿੱਚ ਨਰ ਮਾਦਾ ਹੁੰਦੇ ਹਨ। ਕੁਦਰਤੀ ਤਰੀਕੇ ਨਾਲ ਇਹ ਸੰਬੰਧ ਬਣਾਉਂਦੇ ਹਨ, ਤਾਂ ਹੀ ਅੱਗੋਂ ਫਲ ਲੱਗਦੇ ਹਨ। ਥਣਧਾਰੀ ਜੀਵ ਕਾਫੀ ਸਮਾਂ ਮਾਂ ਦੇ ਪੇਟ ਵਿੱਚ ਵਿਕਸਿਤ ਹੁੰਦੇ ਹਨ। ਮਾਸ ਦੀ ਬਰੀਕ ਝਿੱਲੀ ਵਿੱਚ ਲਪੇਟੇ ਹੁੰਦੇ ਹਨ। ਨੜੂਏ ਰਾਹੀਂ ਆਪਣੀ ਮਾਂ ਤੋਂ ਆਕਸੀਜਨ, ਖੂਨ ਤੇ ਖੁਰਾਕ ਪ੍ਰਾਪਤ ਕਰਦੇ ਹਨ। ਮਾਮੂਲੀ ਜਿਹੇ ਫਰਕ ਨਾਲ ਉਸੇ ਪੇਟ ਵਿੱਚ ਮਾਂ ਦਾ ਮਲ ਮੂਤਰ ਵੀ ਹੁੰਦਾ ਹੈ। ਮਨੁੱਖਾਂ ਵਿੱਚ ਕਰੀਬ 9 ਮਹੀਨੇ ਬਾਅਦ ਬੱਚਾ ਜਨਮ ਲੈਂਦਾ ਹੈ। ਇਤਨਾ ਸਮਾਂ ਪੇਟ ਵਿੱਚ ਹੀ ਰਹਿਣਾ ਹੁੰਦਾ ਹੈ। ਸਾਰੇ ਸਾਧ ਸੰਤ, ਬ੍ਰਹਮ ਗਿਆਨੀ, ਜਤੀ ਸਤੀ ਲੋਕ ਵੀ ਇਸੇ ਤਰ੍ਹਾਂ ਹੀ ਪੈਦਾ ਹੋਏ ਨੇ। ਉਹ ਕੋਈ ਵੱਖਰੇ ਤਰੀਕੇ ਆਕਾਸ਼ ਚੋਂ ਉੜ ਕੇ ਨਹੀਂ ਆਏ। ਮਾਂ ਕੀ ਰਕਤ ਪਿਤਾ ਬਿੰਦ ਧਾਰਾ, ਮੂਰਤ ਸੂਰਤ ਕਰ ਆਪਾਰਾ। ਜੋਤ ਦਾਤ ਜੇਤੀ ਸਭ ਤੇਰੀ, ਤੂੰ ਕਰਤਾ ਸਭ ਠਾਈ ਹੇ। ਤੁਝ ਹੀ ਕੀਆ ਜੰਮਣ ਮਰਣਾ, ਗੁਰ ਤੇ ਸਮਝ ਪਰੀ ਕਿਆ ਡਰਨਾ। ਤੂੰ ਦਿਆਲ ਦਇਆ ਕਰ ਦੇਖੈ, ਦੁਖ ਦਰਦ ਸਰੀਰੋਂ ਜਾਈ ਹੇ। ਹੇ ਭਾਈ, ਕਰਤਾ ਪੁਰਖ ਦੇ ਅਟਲ ਨਿਯਮ ਅਨੁਸਾਰ ਮਾਂ ਦਾ ਖੂਨ ਅਤੇ ਪਿਤਾ ਦਾ ਵੀਰਜ ਬੱਚੇ ਨੂੰ ਜਨਮ ਦਿੰਦੇ ਹਨ। ਵਿਕਸਿਤ ਹੁੰਦਿਆਂ ਹੌਲੀ-ਹੌਲੀ ਸਾਰੇ ਅੰਗ ਬਣ ਜਾਂਦੇ ਨੇ। ਇਹ ਨਿਰੰਕਾਰ ਦੀ ਸ਼ਕਤੀ ਹੈ ਜੋ ਅਜਿਹੇ ਢੰਗ ਨਾਲ ਜੀਵਾਂ ਨੂੰ ਜਨਮ ਦੇ ਰਹੀ ਹੈ। ਨਿਰੰਕਾਰ ਨੇ ਜਨਮ ਲੈਣ ਦੀ ਵਿਧੀ ਨਿਰਧਾਰਤ ਕੀਤੀ ਹੋਈ ਹੈ। ਇਸੇ ਤਰ੍ਹਾਂ ਮੌਤ ਦੇ ਨਿਯਮ ਹਨ। ਗੁਰੂ ਵੱਲੋਂ ਬਖਸ਼ੇ ਗਿਆਨ ਪ੍ਰਾਪਤ ਕਰਨ ਨਾਲ ਇਹਨਾਂ ਡੂੰਘੀਆਂ ਰਮਜ਼ਾਂ ਦੀ ਸਮਝ ਪੈ ਜਾਂਦੀ ਹੈ ਤੇ ਸਾਰੇ ਡਰ ਭੈ ਖਤਮ ਹੋ ਜਾਂਦੇ ਨੇ। ਅਕਾਲ ਪੁਰਖ ਬੜਾ ਮਿਹਰਬਾਨ ਹੈ, ਬਿਨਾਂ ਕੁਝ ਲਏ ਕਿਰਪਾ ਕਰਦਾ ਆ ਰਿਹਾ ਹੈ। ਗਿਆਨਵਾਨ ਪੁਰਖਾਂ ਦੇ ਸਾਰੇ ਦੁੱਖ ਦਰਦ ਖਤਮ ਹੋ ਜਾਂਦੇ ਹਨ। ਇਹ ਸਾਰੇ ਸਾਧ ਸੰਤ ਅਖੌਤੀ ਬ੍ਰਹਮ ਗਿਆਨੀ ਔਰਤ ਨੂੰ ਅਪਵਿੱਤਰ ਕਹਿਣੋਂ ਰਤਾ ਸ਼ਰਮ ਨਹੀਂ ਕਰਦੇ। ਖੁਦ ਜਨਮ ਵੀ ਮਾਂ ਦੇ ਪੇਟ ਵਿੱਚੋਂ ਲੈਂਦੇ ਨੇ। ਆਮ ਬਾਲਕਾਂ ਵਾਂਗ ਨਿੱਕੇ ਹੁੰਦੇ ਗੰਦ ਮੰਦ ਵਿੱਚ ਵੀ ਲਿਬੜਦੇ ਨੇ। ਵੱਡੇ ਹੋ ਕੇ ਕਿਸੇ ਸਾਧ ਦੇ ਡੇਰੇ ਵਿੱਚੋਂ ਕੂੜ ਕਬਾੜ ਸੁਣ ਕੇ ਖੁਦ ਸੰਤ ਅਖਵਾਉਣ ਲੱਗ ਜਾਂਦੇ ਨੇ। ਲਿਸ਼ਕਦੇ ਬਸਤਰ ਪਹਿਨ ਕੇ, ਵਿਹਲੇ ਰਹਿ ਕੇ, ਗਰੀਬਾਂ ਦੀ ਕਮਾਈ ਖਾ ਕੇ ਪਲਦੇ ਨੇ। ਸੁੱਚੇ ਹੋਣ ਦਾ ਫਰੇਬ ਢੋਂਗ ਕਰਦੇ ਨੇ। ਸੁੱਚਮ ਬਾਰੇ ਵੀ ਇੱਕ ਸ਼ਬਦ ਪੜ੍ਹ ਲਓ।
ਮਾਤਾ ਜੂਠੀ, ਪਿਤਾ ਵੀ ਜੂਠਾ, ਜੂਠੇ ਹੀ ਫਲ ਲਾਗੇ। ਆਵੈ ਜੂਠੇ, ਜਾਹੇ ਭੀ ਜੂਠੇ, ਜੂਠੇ ਮਰੈ ਅਭਾਗੇ। ਕਹੋ ਪੰਡਤ ਸੂਚਾ ਕਵਨ ਠਾਉ, ਜਹਾਂ ਬੈਸਹੁ ਭੋਜਨ ਖਾਉ। ਰਹਾਉ। ਜਿਹਬਾ ਜੂਠੀ ਬੋਲਤ ਜੂਠਾ, ਕਰਨ ਨੇਤਰ ਸਭ ਜੂਠੇ। ਇੰਦਰੀ ਕੀ ਜੂਠ ਉਤਰਸ ਨਾਹੀ, ਬ੍ਰਹਮ ਅਗਨ ਕੇ ਲੂਠੇ। ਅਗਨ ਵੀ ਜੂਠੀ, ਪਾਣੀ ਜੂਠਾ, ਜੂਠੀ ਬੈਸ ਪਕਾਇਆ। ਜੂਠੀ ਕਰਛੀ ਪਰੋਸਨ ਲਾਗਾ, ਜੂਠੇ ਹੀ ਬੈਠ ਖਾਇਆ। ਗੋਬਰ ਜੂਠਾ, ਚੌਂਕਾ ਜੂਠਾ, ਜੂਠੀ ਦੀਨੀ ਕਾਰਾ। ਕਹਿ ਕਬੀਰ ਤੇਈ ਨਰ ਸੂਚੇ, ਸਾਚੀ ਪਰੀ ਵਿਚਾਰਾ। ਹੇ ਪੰਡਤ, ਵਿਚਾਰ ਕਰਕੇ ਦੱਸ ਕਿ ਸੁੱਚਾ ਅਸਥਾਨ ਕਿਹੜਾ ਹੈ ਜਿੱਥੇ ਬੈਠ ਕੇ ਮੈਂ ਭੋਜਨ ਛਕਾਂ। ਤੇਰੀ ਸੋਚ ਅਨੁਸਾਰ ਤਾਂ ਮਾਂ ਵੀ ਅਪਵਿੱਤਰ ਹੈ। ਜਿਸ ਮਨੁੱਖ ਨਾਲ ਮਾਂ ਦਾ ਵਿਆਹ ਹੋਇਆ, ਉਹ ਪਿਤਾ ਵੀ ਅਪਵਿੱਤਰ ਹੈ। ਫਿਰ ਜੂਠਿਆਂ ਦੇ ਬੱਚੇ ਵੀ ਜੂਠੇ ਹੀ ਪੈਦਾ ਹੋਣਗੇ। ਜੂਠੇ ਹੀ ਸੰਸਾਰ ਤੇ ਆਉਂਦੇ ਨੇ ਤੇ ਜੂਠੇ ਹੀ ਮਰ ਜਾਂਦੇ ਨੇ। ਝੂਠ ਬੋਲਣ ਨਾਲ ਜੀਭ ਜੂਠੀ ਹੋ ਗਈ, ਮੰਦਾ ਬੋਲਣ ਨਾਲ ਸਾਰਾ ਮੂੰਹ ਜੂਠਾ ਹੋ ਗਿਆ। ਇਸੇ ਤਰ੍ਹਾਂ ਅੱਖਾਂ ਤੇ ਕੰਨ ਉਹ ਵੀ ਜੂਠੇ ਹੋ ਗਏ। ਗੁਪਤ ਅੰਗਾਂ ਦੀ ਜੂਠ ਤਾਂ ਉਤਰ ਹੀ ਨਹੀਂ ਸਕਦੀ, ਉਹ ਤਾਂ ਸਦਾ ਹੀ ਜੂਠੇ ਮੰਨੇ ਜਾਣਗੇ। ਹੇ ਬ੍ਰਾਹਮਣ, ਤੂੰ ਜਾਤ ਦੇ ਹੰਕਾਰ ਵਿੱਚ ਸੜਦਾ ਹੋਇਆ ਹੋਰ ਸਭ ਤੋਂ ਵੱਧ ਜੂਠਾ ਹੈ। ਅੱਗ ਵਿੱਚ ਹਰ ਤਰ੍ਹਾਂ ਦਾ ਸਮਾਨ ਸਾੜਿਆ ਜਾਂਦਾ ਹੈ, ਇਸ ਲਈ ਅੱਗ ਵੀ ਜੂਠੀ ਹੋ ਗਈ। ਦਰਿਆਵਾਂ ਦਾ ਪਾਣੀ ਜਿਨ੍ਹਾਂ ਰਾਹਾਂ ਦੇ ਵਿੱਚੋਂ ਦੀ ਲੰਘ ਕੇ ਆਉਂਦਾ ਹੈ, ਸਾਰੀ ਜੂਠ ਆਪਣੇ ਨਾਲ ਹੀ ਲਿਆਉਂਦਾ ਹੈ। ਇਹ ਸਾਰੀਆਂ ਜੂਠੀਆਂ ਚੀਜ਼ਾਂ ਰਸੋਈ ਵਿੱਚ ਕੰਮ ਆਉਂਦੀਆਂ ਨੇ। ਫਿਰ ਰਸੋਈ ਵਿੱਚ ਖਾਣਾ ਪਕਾਉਣ ਵਾਲੀ ਔਰਤ ਵੀ ਤੇਰੀ ਨਜ਼ਰ ਵਿੱਚ ਅਪਵਿੱਤਰ ਹੈ। ਕੜਛੀ ਸਾਰੇ ਥਾਈਂ ਵਰਤੀਂਦੀ ਹੈ, ਉਹ ਵੀ ਜੂਠੀ ਹੋ ਗਈ। ਅੱਗੋਂ ਭੋਜਨ ਖਾਣ ਵਾਲੇ ਕਿਹੜਾ ਸੁੱਚੇ ਨੇ? ਉਹ ਸਾਰੇ ਵੀ ਜੂਠੇ ਮਨੁੱਖ ਖਾਣ ਬੈਠ ਜਾਂਦੇ ਨੇ। ਰਸੋਈ ਦੀ ਗੋਹੇ ਨਾਲ ਲਿਪਾਈ ਕਰਦੇ ਨੇ, ਕੀ ਗੋਹਾ ਜੂਠਾ ਨਜ਼ਰ ਨਹੀਂ ਤੈਨੂੰ ਆਉਂਦਾ? ਸਾਰਾ ਚੁੱਲ੍ਹਾ ਚੌਂਕਾ ਹੀ ਜੂਠਾ ਹੋ ਗਿਆ। ਅੱਗੋਂ ਤੇਰੇ ਵਰਗੇ ਪਖੰਡੀ ਆਲੇ ਦੁਆਲੇ ਜੂਠੀਆਂ ਲਕੀਰਾਂ ਕੱਢ ਕੇ ਸੁੱਚੇ ਹੋਣ ਦਾ ਢੌਂਗ ਕਰਦੇ ਨੇ। ਹੇ ਕਬੀਰ, ਆਖ ਕਿ ਸਹੀ ਅਰਥਾਂ ਵਿੱਚ ਪਵਿੱਤਰ ਉਹ ਮਨੁੱਖ ਹਨ ਜਿਨ੍ਹਾਂ ਦੇ ਵਿਚਾਰ ਚੰਗੇ ਹਨ, ਜਿਨ੍ਹਾਂ ਦੇ ਕੰਮ ਕਰਨ ਦੇ ਵਿਹਾਰ ਚੰਗੇ ਨੇ, ਚੋਰੀਆਂ ਠੱਗੀਆਂ ਤੋਂ ਬਚੇ ਹੋਏ ਨੇ, ਸਾਰਾ ਜੀਵਨ ਵਿਕਾਰਾਂ ਤੋਂ ਰਹਿਤ ਬਤੀਤ ਕਰਦੇ ਨੇ। ਮਨੁੱਖਤਾ ਦੇ ਭਲੇ ਵਾਲਾ ਜੀਵਨ ਪੈਂਡਾ ਹੀ ਪਵਿੱਤਰ ਕਰਦਾ ਹੈ, ਹੋਰ ਕੋਈ ਤਰੀਕਾ ਨਹੀਂ ਹੈ। ਹੁਣ ਸੋਚੋ, ਔਰਤਾਂ ਨੂੰ ਅਪਵਿੱਤਰ ਜਾਂ ਪਲੀਤ ਕਹਿਣ ਵਾਲੇ ਸਾਧਾਂ ਨੇ ਕਦੀ ਗੁਰਬਾਣੀ ਦੇ ਇਹ ਸ਼ਬਦ ਨਹੀਂ ਪੜ੍ਹੇ ਕਿ ਇਹਨਾਂ ਸ਼ਬਦਾਂ ਵਿੱਚ ਕੋਈ ਲਿਪ-ਛਿਪ ਵਾਲੀ ਗੱਲ ਰਹਿ ਗਈ ਹੈ? ਔਰਤਾਂ ਨੂੰ ਪਲੀਤ ਕਹਿਣ ਵਾਲੇ ਖੁਦ ਕਿੰਨੇ ਕੁ ਪਵਿੱਤਰ ਨੇ? ਕਦੀ ਅੰਦਰ ਦੀ ਖਬਰ ਲੈ ਕੇ ਪਰਖ ਕਰਨੀ। ਚਿੱਟੇ ਚੋਲੇ ਪਾਉਣ ਨਾਲ ਕੋਈ ਪਵਿੱਤਰ ਨਹੀਂ ਹੋ ਜਾਂਦਾ, ਪਵਿੱਤਰ ਉਹਦੇ ਕੰਮ ਹੋਣੇ ਚਾਹੀਦੇ ਨੇ।
ਅਪਵਿੱਤਰ ਕਹਿ ਕੇ ਇਹ ਸਾਧ ਟੋਲਾ ਨਿਤ ਦਿਨ ਔਰਤਾਂ ਦਾ ਅਪਮਾਨ ਕਰਦਾ ਹੈ। ਸਾਡੀਆਂ ਭੈਣਾਂ ਧੀਆਂ ਨੀਵੀਆਂ ਪਾਈ ਆਪਣੀ ਬੇਇੱਜ਼ਤੀ ਕਰਵਾਈ ਜਾਂਦੀਆਂ ਨੇ। ਬਹੁਤ ਸਾਰੇ ਅਖੌਤੀ ਸਿੱਖ ਸਾਧਾਂ ਦੇ ਦੀਵਾਨਾਂ ਵਿੱਚ ਕਥਾ ਕਹਾਣੀਆਂ ਸੁਣਦੇ ਹਨ। ਔਰਤਾਂ ਬਾਰੇ ਅਜਿਹੀਆਂ ਭੱਦੀਆਂ ਟਿੱਪਣੀਆਂ ਕਰ ਸਿਰ ਝੁਕਾ ਕੇ ਸੁਣਦੇ ਰਹਿੰਦੇ ਨੇ। ਸਗੋਂ ਇਹ ਸਾਰੇ ਮਾਈ ਭਾਈ ਅਕਲ ਨੂੰ ਤਾਲਾ ਮਾਰ ਕੇ ਸਾਧਾਂ ਨੂੰ ਧਨ ਦੌਲਤ ਅਰਪਣ ਕਰਦੇ ਨੇ, ਉਹਨਾਂ ਦੀ ਸੇਵਾ ਕਰਦੇ ਨੇ। ਗੁਰਬਾਣੀ ਦੇ ਉਪਦੇਸ਼ ਇਹਨਾਂ ਦੇ ਨੇੜੇ ਤੇੜੇ ਵੀ ਨਹੀਂ ਹੁੰਦੇ। ਔਰਤਾਂ ਦੇ ਅਪਵਿੱਤਰ ਹੋਣ ਬਾਰੇ ਜੋ ਸਿੱਖ ਸ਼ਕਲਾਂ ਵਾਲੇ ਸਾਧ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਭੋਲੀਆਂ ਸੰਗਤਾਂ ਨੂੰ ਕਥਾ ਸੁਣਾਉਂਦੇ ਹਨ, ਅਸਲ ਵਿੱਚ ਉਹ ਹਿੰਦੂਆਂ ਦੀ ਇੱਕ ਧਾਰਮਿਕ ਪੁਸਤਕ ਗਰੁੜ ਪੁਰਾਣਾ ਵਿੱਚ ਦਰਜ ਹੈ, ਜੋ ਇਸ ਤਰ੍ਹਾਂ ਹੈ। ਇਸਤਰੀਆਂ ਨੂੰ ਮਹੀਨੇ ਮਗਰੋਂ ਜਦੋਂ ਮਾਹਵਾਰੀ ਸ਼ੁਰੂ ਹੋਵੇ ਤਾਂ ਉਸ ਦਾ 4 ਦਿਨ ਲਈ ਤਿਆਗ ਕਰ ਦੇਣਾ ਚਾਹੀਦਾ ਹੈ। ਇਹਨਾਂ 4 ਦਿਨਾਂ ਵਿੱਚ ਇਸਤਰੀ ਪਹਿਲਾਂ ਤੋਂ ਪੈਦਾ ਹੋਈ ਬ੍ਰਹਮ ਹੱਤਿਆ ਵਿੱਚ ਸਥਿਤ ਹੁੰਦੀ ਹੈ। ਬ੍ਰਹਮਾ ਨੇ ਇਸ ਪਾਪ ਦਾ ਚੌਥਾ ਹਿੱਸਾ ਇੰਦਰ ਤੋਂ ਹਟਾ ਕੇ ਨਾਰੀਆਂ ਨੂੰ ਦੇ ਦਿੱਤਾ ਸੀ। ਇਸ ਵਾਸਤੇ 4 ਦਿਨਾਂ ਦੇ ਰਿਤੂ ਕਾਲ ਵਿੱਚ ਇਸਤਰੀ ਦਾ ਮੂੰਹ ਨਹੀਂ ਵੇਖਣਾ ਚਾਹੀਦਾ। ਉਹਨਾਂ ਦਿਨਾਂ ਵਿੱਚ ਉਸ ਨੂੰ ਬ੍ਰਹਮ ਹੱਤਿਆ ਦਾ ਪਾਪ ਚਿੰਬੜਿਆ ਹੁੰਦਾ ਹੈ। ਰਿਤੂ ਕਾਲ ਦੇ ਪਹਿਲੇ ਦਿਨ ਔਰਤ ਚੰਡਾਲਣੀ ਹੁੰਦੀ ਹੈ, ਦੂਜੇ ਦਿਨ ਬ੍ਰਹਮ ਘਾਤਣੀ ਹੁੰਦੀ ਹੈ, ਤੀਜੇ ਦਿਨ ਧੋਬਣ ਦੇ ਬਰਾਬਰ ਹੁੰਦੀ ਹੈ, ਚੌਥੇ ਦਿਨ ਇਸ਼ਨਾਨ ਕਰਕੇ ਨਾਰੀ ਪਵਿੱਤਰ ਹੁੰਦੀ ਹੈ। ਫਿਰ ਇੱਕ ਹਫ਼ਤੇ ਤੱਕ ਔਰਤ ਲਗਾਤਾਰ ਬੁੱਤ ਪੂਜਾ ਕਰਦੀ ਰਹੇ, ਪਵਿੱਤਰ ਪਿਤਰਾਂ ਨਿਮਿਤ ਅਤੇ ਦੇਵਤਿਆਂ ਨਿਮਿਤ ਕੁਝ ਪੂਜਾ ਅਰਚਨਾ ਕਰੇ। ਹਵਾਲਾ ਗਰੁੜ ਪੁਰਾਣ ਅਧਿਆਇ 22 ਸ਼ਲੋਕ 7 ਤੋਂ 10 ਤੱਕ। ਗਰੁੜ ਪੁਰਾਣ ਦੇ ਹੀ ਅਧਿਆਇ 12 ਸ਼ਲੋਕ 9 ਵਿੱਚ ਇਸਤਰੀ ਦੇ ਮਾਹਵਾਰੀ ਖੂਨ ਨੂੰ ਪ੍ਰੇਤਾਂ ਦੀ ਗੰਦਗੀ ਜਾਂ ਵਿਸ਼ਟਾ ਵਾਲੇ ਭੋਜਨ ਵਿੱਚੋਂ ਇੱਕ ਭੋਜਨ ਲਿਖਿਆ ਹੈ। ਭਾਵ ਕਿ ਮਾਹਵਾਰੀ ਦੇ ਦਿਨਾਂ ਵਿੱਚ ਔਰਤ ਗੰਦਗੀ ਵਿੱਚ ਲਿਬੜੀ ਹੋਈ, ਪ੍ਰੇਤਾਂ ਵਿੱਚ ਘਿਰੀ ਹੋਈ ਹੁੰਦੀ ਹੈ। ਇਹ ਗਰੁੜ ਪੁਰਾਣ ਦੀ ਕਥਾ ਹੈ। ਇਹੀ ਸਭ ਕੁਝ ਸਾਧ ਸੰਤ ਟੋਲੇ ਬੀਬੀਆਂ ਦਾ ਅਪਮਾਨ ਕਰਨ ਵਾਸਤੇ ਬੋਲੀ ਜਾਂਦੇ ਨੇ। ਗੁਰਬਾਣੀ ਨੂੰ ਪੜ੍ਹੋ। ਗੁਰੂ ਨਾਨਕ ਸਾਹਿਬ ਨੇ ਇਹ ਸਾਰਾ ਕੁਝ ਪੜ੍ਹ ਕੇ ਹੀ ਸਾਡੇ ਸਾਹਮਣੇ ਰੱਖਿਆ ਸੀ। ਭੰਡ ਜੰਮੀਐ, ਭੰਡ ਨਿੰਮੀਐ, ਭੰਡ ਮੰਗਣ ਵਿਆਹ, ਭੰਡੋ ਹੋਵੈ ਦੋਸਤੀ, ਭੰਡੋ ਚੱਲੈ ਰਾਹ। ਭੰਡ ਮੂਆ ਭੰਡ ਭਾਲੀਐ, ਭੰਡ ਹੋਵੈ ਬੰਧਾਨ, ਸੋ ਕਿਉ ਮੰਦਾ ਆਖੀਐ, ਜਿਤ ਜੰਮੈ ਰਾਜਾਨ। ਭੰਡੋਂ ਹੀ ਭੰਡ ਉਪਜੈ, ਭੰਡੈ ਬਾਝ ਨਾ ਕੋਏ, ਨਾਨਕ ਭੰਡੈ ਬਾਹਰਾ, ਏਕੋ ਸੱਚਾ ਸੋਏ। ਜਿਤ ਮੁਖ ਸਦਾ ਸਲਾਹੀਐ, ਭਾਗਾਂ ਰਤੀ ਚਾਰ, ਨਾਨਕ ਤੇ ਮੁਖ ਉਜਲੇ, ਤਿਤ ਸੱਚੈ ਦਰਬਾਰ।
ਹੇ ਭਾਈ, ਜਿਸ ਔਰਤ ਨੂੰ ਤੁਸੀਂ ਅਪਵਿੱਤਰ ਕਹਿੰਦੇ ਹੋ, ਉਸ ਨੂੰ ਭੰਡਦੇ ਹੋ, ਉਹ ਸਾਰਿਆਂ ਵਾਂਗ ਬਰਾਬਰ ਦੀ ਇਨਸਾਨ ਹੈ। ਔਰਤ ਦੇ ਗਰਭ ਰਾਹੀਂ ਸਾਰੇ ਇਨਸਾਨ ਜਨਮ ਲੈਂਦੇ ਨੇ। ਜ਼ਿੰਦਗੀ ਦੀ ਨੀਂਹ ਔਰਤ ਦੇ ਪੇਟ ਵਿੱਚ ਹੀ ਰੱਖੀ ਜਾਂਦੀ ਹੈ। ਔਰਤ ਨਾਲ ਹੀ ਮੰਗਣੀ ਹੁੰਦੀ ਹੈ। ਵਿਆਹ ਕਰਕੇ ਔਰਤ ਨੂੰ ਘਰ ਲਿਆਉਂਦੇ ਨੇ। ਔਰਤ ਨਾਲ ਹੀ ਜ਼ਿੰਦਗੀ ਸੁਖਮਈ ਬਣਦੀ ਹੈ। ਇਹਨਾਂ ਸੰਬੰਧਾਂ ਤੋਂ ਨਵੀਂ ਜ਼ਿੰਦਗੀ ਸ਼ੁਰੂ ਹੁੰਦੀ ਹੈ। ਜੇ ਪਤਨੀ ਦੀ ਮੌਤ ਹੋ ਜਾਵੇ ਤਾਂ ਮਨੁੱਖ ਦੂਜਾ ਵਿਆਹ ਕਰਾ ਕੇ ਵੀ ਇੱਕ ਇਸਤਰੀ ਨੂੰ ਹੀ ਘਰ ਵਿੱਚ ਲੈ ਕੇ ਆਉਂਦਾ ਹੈ। ਕਾਮ ਵਾਸ਼ਨਾ ਵਿੱਚ ਡੁੱਬੇ ਹੋਏ ਨੌਜਵਾਨਾਂ ਨੂੰ ਔਰਤ ਦਾ ਮਿਲਾਪ ਹੀ ਸ਼ਾਂਤ ਕਰ ਸਕਦਾ ਹੈ। ਵਿਆਹ ਦਾ ਬੰਧਨ ਹੀ ਸਮਾਜ ਦਾ ਮੁੱਢ ਹੈ। ਅਜਿਹੇ ਬੇਅੰਤ ਗੁਣਾਂ ਵਾਲੀ ਔਰਤ ਬੁਰੀ ਕਿਵੇਂ ਹੋ ਸਕਦੀ ਹੈ? ਸਾਰੇ ਰਾਜੇ, ਵਜ਼ੀਰ, ਸਾਧ ਸੰਤ, ਪੀਰ ਫਕੀਰ ਔਰਤ ਦੇ ਪੇਟ ਵਿੱਚੋਂ ਹੀ ਜਨਮ ਲੈਂਦੇ ਨੇ। ਔਰਤ ਤੋਂ ਹੀ ਹੋਰ ਔਰਤ ਯਾਨੀ ਕਿ ਲੜਕੀ ਜਨਮ ਲੈਂਦੀ ਹੈ। ਦੁਨੀਆ ਵਿੱਚ ਅਜਿਹਾ ਕੋਈ ਇਨਸਾਨ ਨਹੀਂ ਜਿਸ ਨੇ ਔਰਤ ਦੇ ਗਰਭ ਤੋਂ ਜਨਮ ਨਾ ਲਿਆ ਹੋਵੇ। ਕੇਵਲ ਇੱਕ ਅਕਾਲ ਪੁਰਖ ਹੈ ਜੋ ਜਨਮ ਮਰਨ ਦੇ ਵਿੱਚ ਨਹੀਂ ਆਉਂਦਾ। ਔਰਤ ਵੀ ਪੁਰਸ਼ ਵਾਂਗ ਬਰਾਬਰ ਦੀ ਇਨਸਾਨ ਹੈ। ਨਿਰੰਕਾਰ ਨੂੰ ਉਹ ਜੀਵ ਚੰਗੇ ਲੱਗਦੇ ਹਨ ਜੋ ਨੇਕੀ ਦੇ ਰਾਹ ਤੇ ਚੱਲਦੇ ਹਨ। ਪਰਿਵਾਰਕ ਜੀਵਨ ਬਾਰੇ ਭਾਈ ਗੁਰਦਾਸ ਜੀ ਦਾ ਇੱਕ ਕਵਿਤ ਪੜ੍ਹੋ, ਜੋ ਕਿ ਉਹਨਾਂ ਨੇ ਬੇਅੰਤ ਵਧੀਆ ਤਰੀਕੇ ਨਾਲ ਸਾਨੂੰ ਗੱਲ ਸਮਝਾਈ ਹੈ। ਜੈਸੇ ਪਤੀਬਰਤਾ ਕੋ ਪਵਿੱਤਰ ਘਰ ਵਾਸ ਨਾਤ, ਅਸਨ ਬਸਨ ਘਰ ਧਾਮ ਲੋਕਾਚਾਰ ਹੈ। ਤਾਤ ਮਾਤ ਭਰਾਤ ਸੁਤ ਸੁਜਨ ਕੁਟੰਬ ਸਖਾ, ਸੇਵਾ ਗੁਰ ਜਨ ਸੁਖ ਅਭਰਨ ਸਿੰਗਾਰ ਹੈ। ਕਿਰਤ ਬਿਰਤ ਪਰਸੂਤ ਮਲ ਧਾਰੀ ਮੂਤਰ, ਸਕਲ ਪਵਿੱਤਰ ਸੋਈ ਬਿਬਿਧ ਆਚਾਰ ਹੈ। ਤੈਸੇ ਗੁਰ ਸਿੱਖਨ ਕੋ ਲੇਖ ਨਾ ਗ੍ਰਿਹਸਤ ਮੈਂ, ਆਨ ਦੇਵ ਸੇਵ ਧ੍ਰਿਗ ਜਨਮ ਸੰਸਾਰ ਹੈ। ਭਾਈ ਗੁਰਦਾਸ, ਕਵਿਤ ਨੰਬਰ 438। ਅਰਥ: ਜਿਵੇਂ ਪਤੀਵਰਤ ਔਰਤ ਦਾ ਘਰ ਵਿੱਚ ਰਹਿਣਾ, ਇਸ਼ਨਾਨ ਕਰਨਾ, ਬਸਤਰ ਸਾਫ਼ ਕਰਨੇ, ਭੋਜਨ ਤਿਆਰ ਕਰਨੇ ਅਤੇ ਹੋਰ ਕੰਮ ਕਰਨੇ ਚੰਗੇ ਹਨ। ਖਾਨਦਾਨੀ ਪਰੰਪਰਾ ਮੁਤਾਬਕ ਧਨ ਦੀ ਵਰਤੋਂ ਕਰਨੀ, ਜ਼ਿੰਮੇਵਾਰੀਆਂ ਸਭ ਪਵਿੱਤਰ ਕਾਰਜ ਹਨ। ਪਿਤਾ ਮਾਤਾ, ਸੱਸ ਸਹੁਰਾ, ਭਰਾ ਪੁੱਤਰ, ਪਰਿਵਾਰ ਤੇ ਸਕੇ ਸੰਬੰਧੀਆਂ, ਸੱਜਣਾ ਮਿੱਤਰਾਂ ਨਾਲ ਯੋਗ ਵਰਤੋਂ ਵਿਹਾਰ ਕਰਨਾ ਸਭ ਪਵਿੱਤਰ ਕਿਰਿਆ ਹੈ। ਵੱਡਿਆਂ ਦੀ ਸੇਵਾ ਕਰਨੀ, ਪਤੀ ਦੀ ਖੁਸ਼ੀ ਲਈ ਸੁੰਦਰ ਵਸਤਰ ਤੇ ਗਹਿਣੇ ਪਹਿਨਣੇ ਉਸ ਦਾ ਪ੍ਰਵਾਨਿਤ ਕੰਮ ਹੈ। ਘਰ ਵਿਚਲੀ ਕਿਰਤ ਕਰਦਿਆਂ ਬੱਚਿਆਂ ਨੂੰ ਜਨਮ ਦੇਣਾ, ਉਹਨਾਂ ਦਾ ਮਲਮੂਤਰ ਨੂੰ ਨਿੱਤ ਸਾਫ਼ ਕਰਨਾ, ਦੁੱਖ ਝੱਲ ਕੇ ਬੱਚਿਆਂ ਨੂੰ ਪਾਲਣਾ ਉਸ ਲਈ ਪਵਿੱਤਰ ਕਾਰਜ ਹੈ। ਇਸੇ ਤਰ੍ਹਾਂ ਗ੍ਰਹਿਸਤ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਂਦਿਆਂ ਗੁਰਸਿੱਖ ਅਪਵਿੱਤਰ ਨਹੀਂ ਹੋ ਜਾਂਦੇ, ਉਹ ਵੀ ਪਵਿੱਤਰ ਹੀ ਰਹਿੰਦੇ ਹਨ। ਜਿਵੇਂ ਪਤੀਵਰਤਾ ਇਸਤਰੀ ਆਪਣੇ ਪਤੀ ਨੂੰ ਹੀ ਜੀਵਨ ਸਾਥੀ ਮੰਨਦੀ ਹੈ, ਕਿਸੇ ਹੋਰ ਪੁਰਸ਼ ਦੀ ਝਾਕ ਨਹੀਂ ਰੱਖਦੀ, ਇਸੇ ਤਰ੍ਹਾਂ ਗੁਰਸਿੱਖ ਜਿੱਥੇ ਮਨ ਕਰੇ ਕਿਰਤ ਬਿਰਤ ਕਰਨ, ਰੋਜੀ ਕਮਾਉਣ, ਪਰ ਆਪਣੇ ਗੁਰੂ ਨੂੰ ਭੁੱਲ ਕੇ ਕਿਸੇ ਦੇਵੀ ਦੇਵਤੇ, ਮੜ੍ਹੀ, ਕਬਰ ਤੇ ਵਿਸ਼ਵਾਸ ਨਾ ਕਰਨ, ਜ਼ਿੰਦਗੀ ਗੁਰਮਤਿ ਅਨੁਸਾਰ ਬਤੀਤ ਕਰਨ। ਔਰਤ ਬਾਰੇ ਇੱਕ ਪੱਖ ਜੋ ਸਭ ਤੋਂ ਮਹੱਤਵਪੂਰਨ ਹੈ, ਉਹ ਹੈ ਮਾਂ ਦਾ ਬੱਚੇ ਪ੍ਰਤੀ ਪਿਆਰ। ਮਾਂ ਖੁਦ ਭੁੱਖੀ ਰਹਿ ਕੇ ਵੀ ਬੱਚੇ ਨੂੰ ਖਾਣ ਲਈ ਦਿੰਦੀ ਹੈ, ਮਿਹਨਤ ਮਜ਼ਦੂਰੀ ਕਰਕੇ ਵੀ ਬੱਚਿਆਂ ਦੀਆਂ ਲੋੜਾਂ ਪੂਰੀਆਂ ਕਰਦੀ ਹੈ। ਖਾਣਾ, ਪਹਿਨਣਾ, ਬੋਲਣਾ, ਰਹਿਣਾ, ਸਹਿਣਾ ਸਭ ਮਾਂ ਤੋਂ ਹੀ ਸਿੱਖਿਆ ਜਾਂਦਾ ਹੈ। ਘਰ ਦੀ ਸੰਭਾਲ ਅਤੇ ਪਰਿਵਾਰ ਦੀਆਂ ਲੋੜਾਂ ਬਾਰੇ ਮਾਂ ਹੀ ਜਾਣ ਸਕਦੀ ਹੈ। ਫਿਰ ਗੁਰਬਾਣੀ ਵਿੱਚ ਔਰਤ ਨੂੰ ਬਹੁਤ ਮਾਣ ਦਿੱਤਾ ਗਿਆ ਹੈ। ਸਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਸਾਹਿਬ ਆਦਿ ਨੇ ਮਾਵਾਂ ਦੇ ਗਰਭ ਰਾਹੀਂ ਜਨਮ ਲਿਆ ਸੀ। ਪਰ ਉਪਕਾਰ ਅਤੇ ਬਹਾਦਰੀ ਵਾਲੇ ਵੱਡੇ ਕਾਰਜ ਵੀ ਮਾਤਾਵਾਂ ਨੇ ਬਹੁਤ ਕੀਤੇ ਨੇ। ਸਾਰੇ ਸਾਧ ਸੰਤਾਂ ਨੇ ਵੀ ਮਾਂ ਦੇ ਪੇਟ ਤੋਂ ਹੀ ਜਨਮ ਲਿਆ ਹੈ। ਕਿਤਨੇ ਨੀਚ ਬਿਰਤੀ ਦੇ ਹਨ ਇਹ ਲੋਕ ਜੋ ਸਤਿਕਾਰਯੋਗ ਮਾਵਾਂ ਦਾ ਅਪਮਾਨ ਕਰਦੇ ਨੇ। ਕਿੰਨੇ ਮੂਰਖ ਹਨ ਇਹਨਾਂ ਸਾਧਾਂ ਦੇ ਚੇਲੇ ਜੋ ਅਖੌਤੀ ਜਤੀ ਬ੍ਰਹਮਚਾਰੀ ਸਾਧਾਂ ਦੇ ਪਿਛਲੱਗ ਬਣ ਕੇ ਮੂਰਖ ਬਣੇ ਹੋਏ ਨੇ। ਆਓ ਗੁਰਬਾਣੀ ਵਿੱਚੋਂ ਹੋਰ ਪੜ੍ਹੀਏ। ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਉ ਪਤਰਾਲੀ, ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ, ਮਾਤਾ ਖੀਵੀ ਸੋ ਸੋਏ, ਜਿਨ ਗੋਏ ਉਠਾਲੀ। ਹੇ ਭਾਈ, ਮਾਤਾ ਖੀਵੀ ਜੀ ਗੁਰੂ ਅੰਗਦ ਸਾਹਿਬ ਦੀ ਪਤਨੀ ਬਹੁਤ ਨੇਕ ਸੁਭਾਅ ਵਾਲੀ ਹੈ। ਸਾਰੇ ਸਿੱਖਾਂ ਨਾਲ ਆਪਣੇ ਬੱਚਿਆਂ ਵਰਗਾ ਪਿਆਰ ਕਰਦੀ ਹੈ। ਉਹਨਾਂ ਦੇ ਹੱਥਾਂ ਦਾ ਖਾਣਾ ਤਾਂ ਅੰਮ੍ਰਿਤ ਵਰਗਾ ਹੁੰਦਾ ਹੈ। ਮਾਤਾ ਖੀਵੀ ਤਾਂ ਸਮਝੋ ਧਰਤੀ ਦੇ ਜੀਵਾਂ ਦਾ ਆਸਰਾ ਹੈ। ਸੁਧ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤਸ ਨ ਰਾਖਸ ਤੇਤੇ। ਹੇ ਭਾਈ, ਬੱਚੇ ਬਹੁਤ ਗਲਤੀਆਂ ਕਰਦੇ ਨੇ, ਮਾਂ ਉਹਨਾਂ ਨੂੰ ਪਿਆਰ ਨਾਲ ਸਮਝਾਉਂਦੀ ਹੈ ਤੇ ਗਲਤੀਆਂ ਨਜ਼ਰ ਅੰਦਾਜ਼ ਕਰ ਦਿੰਦੀ ਹੈ। ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਾਏ, ਸਤਿਗੁਰ ਪ੍ਰੀਤ ਗੁਰਸਿੱਖ ਮੁਖ ਪਾਏ। ਹੇ ਭਾਈ, ਮਾਂ ਬੱਚਿਆਂ ਨਾਲ ਪਿਆਰ ਕਰਦੀ ਹੈ, ਸਭ ਕੁਝ ਬੱਚਿਆਂ ਨੂੰ ਦੇ ਕੇ ਖੁਸ਼ ਹੁੰਦੀ ਹੈ। ਜਿਵੇਂ ਮੱਛੀ ਦਾ ਪਾਣੀ ਨਾਲ ਪਿਆਰ ਹੈ, ਮਾਂ ਦੀ ਬੱਚਿਆਂ ਨਾਲ ਪਿਆਰ ਹੈ, ਇਸੇ ਤਰ੍ਹਾਂ ਗੁਰੂ ਦੇ ਸਿੱਖਾਂ ਨੂੰ ਗੁਰੂ ਨਾਲ ਪਿਆਰ ਹੈ। ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ, ਸਤਿਗੁਰ ਸੇਵ ਸੁਖ ਪਾਇਆ, ਵਿੱਚੋਂ ਗਿਆ ਗੁਮਾਨ। ਹੇ ਭਾਈ, ਉਹ ਮਾਂ ਧੰਨ ਹੈ ਜਿਸ ਨੇ ਸਾਨੂੰ ਜਨਮ ਦਿੱਤਾ, ਉਹ ਪਿਤਾ ਧੰਨ ਹੈ ਜਿਸ ਨੇ ਪਿਆਰ ਤੇ ਸੁਰੱਖਿਆ ਦਿੱਤੀ। ਸਤਿਗੁਰੂ ਸਿੱਖਿਆ ਨਾਲ ਜੀਵਨ ਸਫਲਾ ਕਰਨਾ ਚਾਹੀਦਾ ਹੈ, ਹਉਮੈ ਆਦਿ ਵਿਕਾਰਾਂ ਤੋਂ ਬਚਣਾ ਚਾਹੀਦਾ ਹੈ।
ਤੇ ਗੁਰਬਾਣੀ 'ਚ ਤਾਂ ਇੱਥੋਂ ਤੱਕ ਲਿਖਿਆ, ਗਊ ਭੈਂਸ ਵਾਂਗੂ ਲਵੇਰੀ, ਇੱਕ ਤਾਜਨ ਤੁਰੀ ਚੰਗੇਰੀ, ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। 695 ਪੰਨਾ। ਧੰਨਾ ਜੀ ਕਹਿੰਦੇ ਨੇ, ਹੇ ਭਾਈ, ਸੁਖੀ ਜ਼ਿੰਦਗੀ ਬਤੀਤ ਕਰਨ ਲਈ ਚੰਗੀ ਦੁੱਧ ਦੇਣ ਵਾਲੀ ਘਰ ਦੇ ਵਿੱਚ ਗਾਂ ਹੋਵੇ, ਚੰਗੀ ਮੱਝ ਹੋਵੇ, ਸਫ਼ਰ ਲਈ ਵਧੀਆ ਘੋੜੀ ਜਾਂ ਘੋੜਾ ਹੋਵੇ, ਘਰ ਪਰਿਵਾਰ ਦੀ ਸੰਭਾਲ ਵਾਸਤੇ ਸਿਆਣੀ ਪਤਨੀ ਹੋਵੇ। ਹੇ ਅਕਾਲ ਪੁਰਖ, ਮੈਂ ਤੇਰੇ ਤੋਂ ਇਹ ਲੋੜੀਂਦੀਆਂ ਵਸਤਾਂ ਚਾਹੁੰਦਾ ਹਾਂ, ਇਹਨਾਂ ਤੋਂ ਬਗੈਰ ਤਾਂ ਜ਼ਿੰਦਗੀ ਜਿਉਣੀ ਬਹੁਤ ਔਖੀ ਹੈ। ਹੁਣ ਇੱਕ ਹੋਰ ਜ਼ਰੂਰੀ ਨੁਕਤਾ ਵਿਚਾਰ ਰਹੇ ਹਾਂ। ਬਹੁਤੇ ਡੇਰੇਦਾਰ ਸਾਧ ਵਿਆਹ ਨਹੀਂ ਕਰਾਉਂਦੇ, ਇਹਨਾਂ ਨੂੰ ਵਿਆਹੁਤਾ ਜ਼ਿੰਦਗੀ ਚੰਗੀ ਨਹੀਂ ਲੱਗਦੀ। ਕਈ ਵਾਰੀ ਤਾਂ ਪਹਿਲੇ ਤੋਂ ਵਿਆਹੇ ਨੂੰ ਸੰਤਪੁਣੇ ਦੀ ਗੱਦੀ ਮਿਲਦੀ ਦਿਸ ਪਵੇ ਤਾਂ ਪਤਨੀ ਨੂੰ ਛੱਡ ਕੇ ਜਤੀ ਬ੍ਰਹਮਚਾਰੀ ਬਣਨ ਦਾ ਢੋਂਗ ਕਰ ਲੈਂਦੇ ਨੇ, ਕਿਉਂ ਤੇ ਬਹੁਤ ਸਾਰਾ ਧਨ, ਜ਼ਮੀਨ, ਵੱਡਾ ਡੇਰਾ ਉਹ ਕਬਜ਼ੇ ਵਿੱਚ ਆ ਰਿਹਾ ਹੁੰਦਾ। ਪਤਨੀ ਛੱਡ ਕੇ ਵਧੀਆ ਮੁਨਾਫੇ ਵਾਲਾ ਸੌਦਾ ਕਰ ਲੈਂਦੇ ਨੇ। ਟਕਸਾਲ ਡੇਰੇ ਵਾਲਿਆਂ ਨੇ ਇਹੀ ਰਾਹ ਅਪਣਾਇਆ ਹੋਇਆ ਹੈ। ਉਹਨਾਂ ਦਾ ਮੁਖੀ ਉੱਥੋਂ ਦਾ ਮੁਖੀ ਬਣਨ ਤੋਂ ਪਹਿਲਾਂ ਭਾਵੇਂ ਵਿਆਹਿਆ ਹੋਵੇ, ਬਾਲ ਬੱਚਿਆਂ ਵਾਲਾ ਹੋਵੇ, ਪਰ ਜਦੋਂ ਡੇਰੇ ਦਾ ਮੁਖੀ ਬਣਦਾ ਉਹ ਫਿਰ ਪਤਨੀ ਨੂੰ ਤਿਆਗ ਦੇਣ ਦਾ ਢੋਂਗ ਕਰਦਾ। ਅੰਨ੍ਹੀ ਸ਼ਰਧਾ ਵਿੱਚ ਲੋਕੀ ਆਪਣਾ ਮਿਹਨਤ ਨਾਲ ਕਮਾਇਆ ਪੈਸਾ ਇਹਨੇ ਡੇਰੇਦਾਰਾਂ ਅੱਗੇ ਢੇਰੀ ਕਰ ਦਿੰਦੇ ਨੇ। ਧਰਮ ਦਾ ਨਾਮ ਵਰਤ ਕੇ ਇਹੀ ਪ੍ਰਚਾਰਿਆ ਹੈ ਕਿ ਤੁਸੀਂ ਇਸ ਲੋਕ ਵਿੱਚ ਜਿੰਨਾ ਦਾਨ ਕਰੋਗੇ, ਅਗਲੇ ਜਨਮ ਵਿੱਚ ਉਸ ਤੋਂ ਹਜ਼ਾਰਾਂ ਗੁਣਾ ਤੁਹਾਨੂੰ ਵਾਧੂ ਮਿਲੇਗਾ। ਇੱਥੇ ਮੈਂ ਇਹ ਦੂਜਾ ਭਾਗ ਸਮਾਪਤ ਕਰਦਾ, ਇਹਦਾ ਤੀਜਾ ਭਾਗ ਵੀ ਤੁਹਾਡੇ ਨਾਲ ਸਾਂਝਾ ਕਰਾਂਗਾ। ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।